ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ OzView। ਸ਼ੁਰੂ ਕਰੀਏ ਅੱਜ ਦੀ ਸਭ ਤੋਂ ਦੁਖਦਾਈ ਖਬਰ ਨਾਲ। ਨਿਊ ਸਾਊਥ ਵੇਲਜ਼ ਦੇ ਮਿਡ ਨਾਰਥ ਕੋਸਟ ਤੇ ਹੜ੍ਹਾਂ ਦੀ ਆਫਤ ਨੇ ਹੁਣ ਤੱਕ ਤਿੰਨ ਜਾਨਾਂ ਲੈ ਲਈਆਂ ਹਨ, ਜਿੱਥੇ ਹੁਣ ਇੱਕ ਔਰਤ ਦੀ ਲਾਸ਼ ਹੜ੍ਹਾਂ ਦੇ ਪਾਣੀ ਵਿੱਚੋਂ ਮਿਲੀ ਹੈ। ਇਸ ਨਾਲ ਮੌਤਾਂ ਦੀ ਗਿਣਤੀ ਹੁਣ ਤੱਕ ਤਿੰਨ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਅੱਜ ਸਵੇਰੇ 30 ਸਾਲਾ ਨੌਜਵਾਨ ਦੀ ਲਾਸ਼ ਮਿਲੀ ਸੀ, ਜੋ ਬੁੱਧਵਾਰ ਦੀ ਰਾਤ ਤੋਂ ਲਾਪਤਾ ਸੀ। ਕੱਲ੍ਹ ਟਾਰੀ ਨੇੜੇ ਇੱਕ ਘਰ ਦੇ ਵਿੱਚੋਂ 63 ਸਾਲਾ ਡੇਵਿਡ ਨੋਲੈਸ ਦੀ ਲਾਸ਼ ਵੀ ਮਿਲੀ ਸੀ। ਇਹ ਹੜ੍ਹ ਲੱਖਾਂ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਰਹੇ ਹਨ। ਹੰਟਰ ਰੀਜਨ ਅਤੇ ਮਿਡ ਨਾਰਥ ਕੋਸਟ ਦੇ ਦਰਜਨਾਂ ਇਲਾਕੇ ਅਜੇ ਵੀ ਬੰਦ ਪਏ ਹਨ ਅਤੇ ਕਈ ਲੋਕ ਅਜੇ ਵੀ ਸਹਾਇਤਾ ਦੀ ਉਡੀਕ ਵਿੱਚ ਖੜ੍ਹੇ ਹਨ। ਹਾਲਾਂਕਿ ਸਥਾਨਕ ਅਤੇ ਫੈਡਰਲ ਏਜੰਸੀਆਂ ਮਦਦ ਲਈ ਮੌਕੇ ਤੇ ਮੌਜੂਦ ਹਨ। ਇਸੇ ਦੌਰਾਨ ਫੈਡਰਲ MP Christie ਮੈਕਬੇਨ ਨੇ ਵੀ ਮੀਡੀਆ ਨਾਲ ਗੱਲ ਕਰਦਿਆਂ ਕਿਹਾ, ਇਸ ਹੜ੍ਹ ਨੂੰ ਭਿਆਨਕ ਅਤੇ ਕੁਦਰਤੀ ਆਫਤ ਮੰਨਿਆ ਜਾ ਰਿਹਾ ਹੈ। ਹੁਣ ਗੱਲ ਕਰੀਏ ਕੈਨਬਰਾ ਦੀ ਰਾਜਨੀਤੀ 'ਚ ਹੋ ਰਹੇ ਵੱਡੇ ਬਦਲਾਅ ਦੀ। ACT labour party ਦੇ ਸਕੱਤਰ ਐਸ਼ ਵੈਨ ਡਾਈਕ ਨੇ ਅਚਾਨਕ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਅਸਤੀਫੇ ਲਈ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਹੈ, ਪਰ ਕੀ ਇਹ ਅਸਤੀਫਾ ਸਿਰਫ ਨਿੱਜੀ ਹੈ ਜਾਂ ਇਸ ਪਿੱਛੇ ਬੀਨ ਸੀਟ ਦੀ ਚੋਣਾਂ ਵਿਚਲੀ ਮਾੜੀ ਹਾਲਤ ਕਾਰਨ ਬਣੀ? ਇਹ ਸਵਾਲ ਹੁਣ ਵੱਡੇ ਪੱਧਰ ਤੇ ਉੱਠ ਰਿਹਾ ਹੈ। ਕਈ ਸਿਆਸੀ ਪੰਡਤਾਂ ਵੱਲੋਂ ਇਸ ਨੂੰ ਫੈਡਰਲ ਚੋਣ ਵਿੱਚ ਬੀਨ ਸੀਟ ਵਿੱਚ ਲੇਬਰ ਦੀ ਮਸਾਂ-ਮਸਾਂ ਹੋਈ ਜਿੱਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਜਿੱਥੇ ਲੇਬਰ ਪਾਰਟੀ ਦੇ ਡੇਵਿਡ ਸਮਿਥ ਨੇ ਆਜ਼ਾਦ ਉਮੀਦਵਾਰ ਜੇਸੀ ਪ੍ਰਾਈਸ ਵਿਰੁੱਧ ਸਿਰਫ 0.3 ਫੀਸਦੀ ਮਾਰਜਨ ਨਾਲ ਇਹ ਸੀਟ ਜਿੱਤੀ ਹੈ, ਜਦਕਿ ਪਿਛਲੀ ਵਾਰ ਇਹ ਲੀਡ 12.9 ਫੀਸਦੀ ਸੀ। ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ ਬੀਨ ਸੀਟ ਵਿੱਚ ਇਸ ਵੱਡੇ ਝਟਕੇ ਤੋਂ ਬਾਅਦ ਲੇਬਰ ਨੈਸ਼ਨਲ ਪਾਰਟੀ ਅੰਦਰ ਅੰਦਰੂਨੀ ਸਮੀਖਿਆ ਦੀ ਖਬਰ ਆਈ ਹੈ, ਜਿਸ ਵਿੱਚ ਚੋਣ ਮੁਹਿੰਮ ਦੀ ਯੋਜਨਾ, ਵੋਟਰਾਂ ਦੀ ਭਾਵਨਾ ਅਤੇ ਪ੍ਰੈਫਰੈਂਸ ਵੋਟਾਂ ਦੀ ਵੰਡ ਸਮੇਤ ਕਈ ਗੱਲਾਂ ਦੀ ਜਾਂਚ ਹੋ ਸਕਦੀ ਹੈ ਅਤੇ ਐਸ਼ ਵੈਨ ਡਾਈਕ ਦਾ ਅਸਤੀਫਾ ਵੀ ਇਸੇ ਦਬਾਅ ਦੇ ਤਹਿਤ ਹੋਣ ਦੇ ਸੰਕੇਤ ਦਿੱਤੇ ਜਾ ਰਹੇ ਹਨ। ਉਧਰ ਲਿਬਰਲ ਪਾਰਟੀ ਵੱਲੋਂ ਕੈਨਬਰਾ ਵਿੱਚ ਅਜਿਹੇ ਕਿਸੇ ਮੰਥਨ ਬਾਰੇ ਕੋਈ ਕਦਮ ਸੁਣਨ ਵਿੱਚ ਨਹੀਂ ਆਇਆ। ਖਬਰਾਂ ਵਿੱਚ ਫਿਲਹਾਲ ਇੰਨਾ ਹੀ। OzView ਨਾਲ ਜੁੜਨ ਲਈ ਤੁਹਾਡਾ ਧੰਨਵਾਦ।